ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਇੱਕ ਹੈ, ਜਿਹਦੇ ਅੱਗੇ ਤੁਸੀਂ ਸਾਰੇ, ਅਸੀਂ ਸਾਰੇ ਹਰ ਰੋਜ਼ ਹੀ ਨਤਮਸਤਕ ਹੁੰਦੇ ਆ, ਮੱਥਾ ਟੇਕਦੇ ਆ ਨਾ। ਮਹਾਰਾਜ ਕਹਿੰਦੇ ਇਹ ਇੱਕ ਹੀ ਹੈ, ਦੋ ਨਹੀਂ। ਇਹ ਪਰਮਾਤਮਾ ਪਰਮੇਸ਼ਰ ਇੱਕ ਹੈ, ਜਿਹੜਾ ਸਾਰਿਆਂ ਦੀ ਪ੍ਰਤਿਪਾਲਣਾ ਕਰਦਾ, ਸਾਰਿਆਂ ਦੀ ਹੀ ਮਹਾਰਾਜ ਕਹਿੰਦੇ ਪਾਲਣਾ ਕਰਦਾ ਹੈ, ਸਭ ਦਾ ਪ੍ਰਕਾਸ਼ਕ ਹੈ ਉਹ ਅਕਾਲ ਪੁਰਖ ਇੱਕ ਵਾਹਿਗੁਰੂ। ਤੇ ਅਸੀਂ ਸਾਰੇ ਗੁਰੂ ਦੀ ਬਾਣੀ ਪੜ੍ਹਦੇ ਹਾਂ ਪਰਮੇਸ਼ਰ ਨੂੰ ਪਾਉਣ ਵਾਸਤੇ ਕਿ ਸਾਨੂੰ ਰੱਬ ਮਿਲ ਜਾਵੇ। ਪਰ ਬਹੁਤਾਤ ਤਾਂ 95% ਅਸੀਂ ਦਾਤਾਂ ਮੰਗਣ ਵਾਸਤੇ ਹੀ ਪਰਮੇਸ਼ਰ ਨੂੰ ਪੂਜਦੇ ਹਾਂ ਕਿ ਮੈਨੂੰ ਆਹ ਮਿਲ ਜੇ, ਮੈਨੂੰ ਉਹ ਮਿਲ ਜੇ। ਕੋਈ ਸੰਸਾਰ ਤੇ ਕੋਈ ਦਾਤ ਮੰਗਦਾ ਹੈ, ਕੋਈ ਸੰਸਾਰ ਦੇ ਉੱਪਰ ਕੋਈ ਉਪਾਧੀ ਪ੍ਰਾਪਤ ਕਰਨਾ ਚਾਹੁੰਦਾ ਹੈ, ਕੋਈ ਸੰਸਾਰ ਤੇ ਵੱਡਾ ਬਣਨਾ ਚਾਹੁੰਦਾ ਹੈ। ਪਰ ਮਹਾਰਾਜ ਦੱਸਦੇ ਆ ਗੁਰਬਾਣੀ ਅੰਦਰ, ਭਾਈ, ਪਰਮੇਸ਼ਰ ਨੂੰ ਪਾਉਣ ਵਾਸਤੇ, ਕੱਲਾ ਰੱਬ ਨੂੰ ਪਾਉਣ ਵਾਸਤੇ ਕੋਈ ਵਿਰਲਾ ਹੀ ਆ ਜਿਹੜਾ ਆਪਣੀ ਨੀਂਦ ਖਰਾਬ ਕਰਕੇ ਅੰਮ੍ਰਿਤ ਵੇਲੇ ਜਾਗਦਾ ਹੈ। ਕੋਈ ਵਿਰਲਾ ਹੀ ਆ ਜਿਹੜਾ ਪਰਮੇਸ਼ਰ ਨੂੰ ਪਾਉਣਾ ਚਾਹੁੰਦਾ ਆ। ਨਹੀਂ ਤਾਂ ਜਿੱਦਣ ਸਾਨੂੰ ਲੋੜ ਪੈਂਦੀ ਆ, ਉਦਣ ਅਸੀਂ ਤਿਲ ਮਿਲਾ ਕੇ ਉੱਠਦੇ ਹਾਂ ਤੇ ਭੱਜ ਕੇ ਗੁਰੂ ਸਾਹਿਬ ਜੀਆਂ ਦੇ ਕੋਲ ਜਾਂਦੇ ਹਾਂ, ਅਰਦਾਸਾਂ ਕਰਦੇ, ਮਹਾਰਾਜ ਸਾਨੂੰ ਆਹ ਮਿਲ ਜੇ, ਇਹ ਇੱਦਾਂ ਹੋ ਜਾਵੇ। ਸਤਿਗੁਰੂ ਮਹਾਰਾਜ ਸਾਨੂੰ ਮੱਤ ਬਖਸ਼ਣ, ਅਸੀਂ ਗੁਰੂ ਦੇ ਨਾਲ ਹਮੇਸ਼ਾ ਹੀ ਜੁੜੀਏ, ਹਮੇਸ਼ਾ ਹੀ ਜੁੜ ਕੇ ਰਹੀਏ। ਐਸੇ ਗੁਰੂ ਨੂੰ ਜੇ ਪ੍ਰਾਪਤ ਕਰਨਾ ਹੈ, ਸਤਿਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਹੀ ਐਸਾ ਪਰਮਾਤਮਾ ਸਾਨੂੰ ਪ੍ਰਾਪਤ ਹੁੰਦਾ ਹੈ।